ਇਹ 2006 ਚ ਸਟਾਰਟਿੰਗ ਕੀਤੀ ਸੀ ਇੱਕ ਗਾਂ ਤੋਂ ਹੈ ਜੀ?
ਹਾਂਜੀ, 2006 ਦੇ ਵਿੱਚ ਸ਼ੁਰੂਆਤੀ ਦੌਰ ਦੇ ਵਿੱਚ ਜੀ ਗਾਈਆਂ ਰੱਖਣ ਦਾ ਮੈਨੂੰ ਜ਼ਿਆਦਾ ਕੋਈ ਇੰਨਾ ਇੰਟਰਸਟ ਨਹੀਂ ਸੀ, ਨਾ ਹੀ ਸ਼ੌਕ ਸੀ, ਨਾ ਹੀ ਮੈਨੂੰ ਪਤਾ ਸੀ ਵੀ ਇਸ ਪਾਸੇ ਨੂੰ ਕਹਾਣੀ ਜਾਊਗੀ।
ਹੂੰ। ਠੀਕ ਹੈ ਜੀ।
ਮੇਰੇ ਦੋਸਤ ਸੀਗੇ ਲੀਲਾ ਮੇਘ ਸਿੰਘ ਤੋਂ ਮਾਸਟਰ ਨਰਿੰਦਰ ਸਿੰਘ, ਉਹ ਸਾਡੇ ਪਿੰਡ ਹੀ ਪੜ੍ਹਾਉਂਦੇ ਸੀਗੇ, ਮੇਰੇ ਮਿਸਿਜ ਉੱਥੇ ਪੜ੍ਹਾਉਂਦੇ ਸੀਗੇ ਅਤੇ ਉਹ ਮੇਰੇ ਬਚਪਨ ਤੋਂ ਦੋਸਤ ਨੇ।
ਹੂੰ। ਠੀਕ ਹੈ ਜੀ।
ਅਤੇ ਉਹਨਾਂ ਨੇ ਸ਼ਹਿਰ ਰਹਿਣ ਲੱਗਣਾ ਸੀਗਾ, ਉਹ ਮੈਨੂੰ ਕਹਿੰਦੇ ਵੀ ਉਹਨਾਂ ਕੋਲ ਗਾਂ ਸੀਗੀ ਚੰਗੀ ਬਰੀਡ ਦੀ, HF ਨਸਲ ਦੀ ਸੀਗੀ।
ਠੀਕ ਹੈ ਜੀ।
ਉਹਨਾਂ ਦਾ ਵੀ ਮਨ ਸੀਗਾ ਵੀ ਕਿਸੇ ਚੰਗੇ ਬੰਦੇ ਕੋਲ ਚਲੀ ਜਾਵੇ ਤਾਂ ਇਹ ਮਤਲਬ ਵਧੀਆ ਦੁੱਧ ਦਿੰਦੀ ਆ।
ਹੂੰ।
ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਮੇਰੇ ਵਾਲੀ ਗਾਂ ਖਰੀਦ ਲੈ ਯਾਰ, ਵੀ ਮੈਂ ਜਾਣਾ ਸ਼ਹਿਰ ਅਤੇ ਮੈਂ ਵੇਚਣੀ ਆ। ਚਲੋ ਮੈਂ ਉਹਨਾਂ ਤੋਂ, ਮੈਨੂੰ ਪਤਾ ਸੀਗਾ ਵੀ ਵਧੀਆ ਗਾਂ ਮੈਂ ਆਉਂਦਾ ਜਾਂਦਾ ਸੀ ਉਹਨਾਂ ਕੋਲੇ, ਅਤੇ ਉਹ ਮੈਂ ਲੈ ਆਂਦੀ, ਨਾਲ ਉਹਦੇ ਬੱਸੀ ਸੀਗੀ ਛੋਟੀ 5-7 ਮਹੀਨੇ ਦੀ।
ਹੂੰ। ਹੂੰ। ਠੀਕ ਹੈ ਜੀ।
ਉਹ ਲਿਆ ਕੇ ਅਸੀਂ ਉਹਦੀ ਸੇਵਾ ਸੁਵਾ ਕੀਤੀ ਅਤੇ ਉਹ ਤੋਂ ਬਾਅਦ ਉਹ ਬੱਸੀ ਨਾਲ ਪਲ ਗਈ ਗਾਂ, ਦੂਜੇ ਸੂਏ ਗੱਭਣ ਹੋ ਗਈ।
ਹੂੰ।
ਉੱਥੋਂ ਸਾਡਾ ਜਿਹੜਾ ਸੀਗਾ ਮਤਲਬ ਦਿਲਚਸਪੀ ਬਣ ਗਈ।
ਇਹ ਸਫ਼ਰ ਸ਼ੁਰੂ ਹੋਇਆ।
ਹਾਂ, ਆਉਣ ਵਾਲੇ 2-3 ਸਾਲਾਂ 'ਚ 4-5 ਹੋ ਗਈਆਂ, ਬੱਸੀ ਵੀ ਸੂ ਪਈ, ਗਾਂ ਵੀ ਸੂ ਪਈ, ਦੋਨਾਂ ਨੇ ਗਾਂ ਬੱਸੀਆਂ ਦਿੱਤੀਆਂ।
ਠੀਕ ਹੈ। ਹੂੰ।
ਇੱਦਾਂ ਕਰਕੇ ਸਾਡਾ ਫਾਰਮ ਸੀ ਜਿਹੜਾ ਮਤਲਬ ਚੱਲ ਪਿਆ। ਫਿਰ ਸਾਨੂੰ ਮੁੱਲ ਲੈਣ ਦੀ ਕਦੇ ਕੋਈ ਲੋੜ ਨਹੀਂ ਪਈ। ਇੱਕ ਗਿਰੀ ਅਸੀਂ 2-3 ਗਾਈਆਂ ਮੁੱਲ ਲਈਆਂ ਸੀਗੀਆਂ 2009-10 'ਚ।
ਵੀ ਇਹ ਜਿੰਨੀਆਂ ਹੈਗੀਆਂ ਸਾਰੀਆਂ ਹੋਮ ਬਰੀਡ ਨੇ?
ਹਾਂਜੀ, ਸਾਰੀਆਂ ਹੋਮ ਬਰੀਡ ਨੇ।
ਠੀਕ ਹੈ ਜੀ।
ਬਸ ਉਹ ਆਪ ਹੀ ਟੀਕੇ ਲਵਾ ਲਵਾ ਕੇ ਗਾਂਹ ਦੀ ਗਾਂਹ ਜਨਰੇਸ਼ਨ ਪੈਦਾ ਕੀਤੀ ਹੋਈ ਆ।
ਹੂੰ।
ਅਸੀਂ ਮੁੱਲ ਹਾਂ, ਪਹਿਲਾਂ ਮੱਝਾਂ ਰੱਖਦੇ ਸੀ, ਪਿਤਾ ਪੁਰਖੀ ਤਾਂ ਮੱਝਾਂ ਹੀ ਰੱਖਦੇ ਸੀ, ਗਾਂ ਨਹੀਂ ਕਦੇ ਰੱਖੀ ਸੀ।
ਤੇ ਪਹਿਲਾਂ ਮੱਝਾਂ ਰੱਖਦੇ ਸੀ ਤੁਸੀਂ? ਠੀਕ ਹੈ।
ਅਤੇ ਗਾਈਆਂ ਤਾਂ 2006 ਤੋਂ ਬਾਅਦ ਹੀ ਰੱਖਣੀਆਂ ਸ਼ੁਰੂ ਕੀਤੀਆਂ ਨੇ।
ਤੇ ਹੁਣ ਇਹ ਆਪਣਾ ਪ੍ਰੋਫੈਸ਼ਨਲ ਕੰਮ ਆ ਗਿਆ ਜੀ ਜਾਂ ਹਜੇ ਵੀ ਸਹਾਇਕ ਕਿੱਤੇ ਵਜੋਂ ਕਰਦੇ ਹੋ ਇਹਨੂੰ?
ਨਹੀਂ ਜੀ, ਪਹਿਲਾਂ ਤਾਂ ਮੈਂ ਸੀਗਾ ਟੀਚਿੰਗ ਲਾਈਨ ਸੀਗਾ, ਮੈਂ ਟੀਚਰ ਲੈਕਚਰਰ ਰਿਟਾਇਰ ਹੋਇਆ ਵਾਂ ਜਨਵਰੀ ਦੇ ਵਿੱਚ।
ਠੀਕ ਹੈ ਜੀ।
ਟਾਈਮ ਕੱਢ ਕੇ ਆਪਦੇ ਕਿੱਤੇ 'ਚੋਂ ਇਹਨੂੰ ਚਲਾ ਰਹੇ ਸੀਗੇ ਅਤੇ ਹੋਲ ਟਾਈਮ ਤਾਂ ਹੁਣੀ ਲੱਗੇ ਹਾਂ ਕੋਸ਼ਿਸ਼ ਵੀ ਬੈਠੀਏ ਇੱਥੇ ਅਤੇ ਇਹਨੂੰ ਚਲਾਈਏ, ਕਿਉਂਕਿ ਆਊਟਪੁੱਟ ਵਧੀਆ ਵਾ, ਕੋਈ ਮਾੜੀ ਨਹੀਂ। ਨੌਜਵਾਨਾਂ ਨੂੰ ਇਸ ਗੱਲ ਦਾ ਮੈਂ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਜਿਹੜੇ ਨੌਜਵਾਨ ਵਿਦੇਸ਼ਾਂ ਨੂੰ ਜਾਂਦੇ ਜਾਂ ਹੋਰ ਜਾਂਦੇ ਨੇ, ਭਾਵੇਂ ਸਾਡੇ ਆਪਦੇ ਜਾਣੇ ਵੀ ਚਲੇ ਗਏ, ਪਰ ਇਹ ਕਿੱਤਾ ਦੇਸ਼ਾਂ ਵਿਦੇਸ਼ਾਂ 'ਚ ਜਾਣ ਨਾਲੋਂ ਕਿਤੇ ਬਹੁਤ ਵਧੀਆ ਆਪਦੇ ਖੇਤ 'ਚ ਬਹਿ ਕੇ, ਆਪਦੇ ਘਰੇ ਬਹਿ ਕੇ ਕਰਨ ਵਾਲਾ, ਅਤੇ ਇਹਦੀ ਕਮਾਈ ਆ ਜਿਹੜੀ ਉਹ ਕਿਤੇ ਬਾਹਰਲੀਆਂ ਕਮਾਈਆਂ ਨਾਲੋਂ ਘੱਟ ਨਹੀਂ ਹੈਗੀ।
ਹੂੰ। ਹੂੰ। ਠੀਕ ਹੈ। ਤੇ ਆਹ ਗਾਂ ਅੱਜ ਸੂਈ ਆ ਨਾ ਜੀ ਤਾਜੀ?
ਹਾਂਜੀ, ਇਹ ਅੱਜ ਤਾਜ਼ੀ ਸੂਈ ਆ।
ਇਹ ਤੇ ਸੀਮਨ 6 ਯੂਜ਼ ਕੀਤਾ ਹੋਇਆ ਸੀਗਾ ਜੀ?
ਇਹਦੇ ਨਹੀਂ ਸੈਕਸ ਸੀਮਨ ਨਹੀਂ ਯੂਜ ਕੀਤਾ ਸੀ, ਇਹਦੇ ਨੋਰਮਲ ਲਾਇਆ ਹੋਇਆ ਸੀਗਾ, ਤਾਂ ਹੀ ਤਾਂ ਇਹ ਮਤਲਬ ਮੇਲ ਕਾਫ ਆਇਆ ਵਾ।
ਹੂੰ। ਮੇਲ ਕਾਫ ਆਇਆ।
ਅਤੇ ਨਹੀਂ ਇਸ ਅੱਧਿਆਂ ਕਿਤੇ ਸੈਕਸ ਸੀਮਨ ਯੂਜ ਕਰਦੇ ਆ, ਅੱਧੀਆਂ ਕਿਤੇ ਮਤਲਬ ਨੋਰਮਲ ਦੂਸਰਾ ਕਰੀਦਾ।
ਹੂੰ। ਠੀਕ ਹੈ। ਇਹ ਕਿਹੜੇ ਸੀਮਨ ਦੀ ਹੈ ਜੀ ਗਾਂ ਆਪ?
ਇਹ HF ਦੀ ਆ ਜੀ।
ਅੱਛਾ, ਉਹ ਬੁੱਲ ਦਾ ਨਹੀਂ ਪਤਾ ਜੀ ਵੀ ਕਿਹੜੇ?
ਹਾਂ, ਹੋਸਟਨ ਫਰੀਜ਼ਰ ਬੋਲਦੀ ਆ ਜੀ।
ਠੀਕ ਹੈ। ਤੇ ਜਿਹੜੇ ਤੁਸੀਂ ਸੀਮਨ ਯੂਜ਼ ਕਰਦੇ ਹੋ ਜੀ, ਇਹ ਫਿਰ ਆਪਣੇ ਵੀ ਵਧੀਆ ਕਰਦੇ ਹੋ ਪੂਰੇ ਇੰਪੋਰਟਡ ਹੁੰਦੇ ਆ ਉਹ?
ਹਾਂਜੀ, PDFA ਤੋਂ ਲਈਦੇ ਆ ਜੀ, ਜਾਂ ਫਿਰ ਅਸੀਂ ABS ਤੋਂ ਵੀ ਲੈ ਲੈਂਦੇ ਹਾਂ ਕੁਛ ਸਟਰਾ।
ABS ਤੋਂ ਵੀ ਲੈ ਲੈਣਾ।
ਹਾਂਜੀ, ਅਤੇ ਆਲਮੋਸਟ ਅਸੀਂ PDFA ਦਾ ਯੂਜ ਕਰ ਲੈਂਦੇ ਹਾਂ, ਅਤੇ ਜਾਂ ਫਿਰ ਥੋੜ੍ਹਾ ਮੋਟਾ ਅਸੀਂ ਵੇਰਕਾ 'ਚ ਕੋਈ ਚੰਗਾ ਸੀਮਨ ਆਉਂਦਾ ਵਾ ਅਤੇ ਉਹਨਾਂ ਤੋਂ ਵੀ ਲੈ ਲੈਂਦੇ ਹਾਂ।
ਹੂੰ। ਤੇ ਉਹ ਵੀ ਯੂਜ਼ ਕਰ। ਇਹ ਕਿੰਨੇ ਦੁੱਧ ਵਾਲੀ ਗਾਂ ਹੈ ਜੀ?
ਇਹ ਸਾਨੂੰ ਦੇ ਜਾਂਦੀ ਆ ਜੀ 30, 32, 35 ਲੀਟਰ ਤੱਕ ਜਾਊਗੀ, ਇਹ 35 ਲੀਟਰ ਤੱਕ ਆਰਾਮ ਨਾਲ ਦਊਗੀ।
ਠੀਕ ਹੈ। ਕਿੰਨਵੇਂ ਸੂਏ ਹੈ ਜੀ ਇਹ?
ਇਹ ਪਹਿਲੇ ਸੂਏ ਤੋਂ ਦੂਜੇ ਸੂਏ ਸੂਈ ਆ ਹੁਣ ਇਹ ਜੀ। ਹੁਣ ਸਾਰੇ ਰਲਾ ਮਿਲਾ ਕੇ ਮਤਲਬ ਇਹਨਾਂ ਦੀ ਪਾਰਟੀਸ਼ਨ ਕੀਤੀ ਹੋਈ ਆ, ਜਿੱਦਾਂ ਇੱਥੇ ਸੂਣ ਵਾਲਾ ਹੈਗੇ ਆ ਇਹ।
ਅੱਛਾ, ਆਹ ਜਿਹੜੀ ਪਾਰਟ ਆਪਣਾ ਇਹ ਸੂਣ ਵਾਲੀਆਂ ਗਾਈਆਂ ਦਾ।
ਹਾਂਜੀ, ਜਿਨ੍ਹਾਂ ਨੂੰ ਸੂਣ ਵਾਲੀਆਂ, ਮਤਲਬ ਮਹੀਨਾ ਕੁ ਪਹਿਲਾਂ ਇਹਦੇ ਵਿੱਚ ਲਿਆ ਕੇ ਵਾੜੀ ਦੀਆਂ ਨੇ, ਤੇ ਉਦੋਂ ਬਾਅਦ ਫਿਰ ਜਦੋਂ ਸੂਣ ਤੇ ਆਉਂਦੀ ਆ, ਉਹ ਪਰਲੇ ਪਾਸੇ ਜਿਹੜਾ ਸ਼ੈੱਡ ਬਣਾਇਆ ਹੋਇਆ, ਇੱਕ ਦੋ ਦਿਨ ਉਹਦੇ 'ਚ ਵਾੜ ਲਈਦੀਆਂ ਨੇ।
ਠੀਕ ਹੈ। ਅੱਛਾ, ਉਧਰ। ਹੂੰ।
ਤੇ ਜਾਂ ਫਿਰ ਆਹ ਜਿਹੜੀਆਂ ਹੈਗੀਆਂ ਨੇ, ਇਹ ਹੈਗੀਆਂ ਨੇ ਜਿਹੜੀਆਂ ਹੀਫਰ ਨੇ।
ਆ ਜਿਹੜੀਆਂ ਜਿੰਨੀਆਂ ਬੈਠੀਆਂ ਨੇ।
ਹਾਂਜੀ, ਇਹ ਹੀਫਰ ਨੇ, ਜਾਣੀ ਮਤਲਬ ਹੈਗੀਆਂ ਨੇ ਇਹ 35 36 ਨੇ।
ਠੀਕ ਹੈ। ਆਹ ਗਾਈਆਂ ਗੱਭਣ ਨੇ ਜਿਹੜੀ ਇੱਧਰ ਬੈਠੇ?
ਇਹ ਗੱਭਣ ਨੇ, ਸੂਣ ਦੇ ਨੇੜੇ ਤੇੜੇ ਨੇ।
ਇਹ ਸੂਣ ਦੇ ਨੇੜੇ ਤੇੜੇ ਨੇ।
ਹਾਂਜੀ
ਠੀਕ ਆ, ਮੰਨ ਕੇ ਚੱਲੋ ਉਧਰੋਂ ਸਟਾਰਟ ਹੋ ਕੇ ਫਾਰਮ ਆਏ ਨੂੰ ਆਈ ਜਾਂਦਾ ਫਿਰ ਆਪਣਾ।
ਹਾਂਜੀ, ਤੇ ਉਹ ਹੈਗੀਆਂ ਨੇ ਜਿਹੜੀਆਂ ਉਹ ਸੂਣ ਵਾਲੀਆਂ ਨੇ, ਉਹਨਾਂ ਦਾ ਕਾਫੀ ਸਮਾਂ ਹਜੇ ਮਤਲਬ ਪਿਆ, ਕਿਸੇ ਦੇ ਮਹੀਨਾ ਡੇਢ ਪਿਆ, ਕਿਸੇ 2 ਮਹੀਨੇ ਪਏ ਆ, 2 3 ਕੁ ਮਹੀਨੇ ਹਜੇ ਉਹਨਾਂ ਦੇ ਰਹਿੰਦੇ ਨੇ।
ਹੂੰ।